ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 239 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗਉੜੀ ਮਹੱਲਾ ਪੰਜਵਾਂ। ਗੁਰ ਕੇ ਬਚਨ ਮੋਹਿ ਪਰਮ ਗਤਿ ਪਾਈ। ਗੁਰ ਕੇ ਬਚਨ, ਬਚਨਾਂ ਤੋਂ ਬਿਨਾਂ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਬਚਨ, ਗੁਰ ਕੇ ਬਚਨ, ਗੁਰ ਕੇ ਬਚਨ। ਸ਼ਬਦ ਨੇ ਬਚਨ ਕਰ ਦਿੱਤਾ, ਰੱਬ ਨੇ ਬਚਨ ਕਰ ਦਿੱਤਾ, ਫਿਰ ਪਰਮਾਤਮਾ ਨੂੰ ਪਾਇਆ। ਮਨੁੱਖ ਆਪਣੇ ਆਪ ਪਰਮਾਤਮਾ ਨੂੰ ਲੱਭਣਾ ਚਾਹੁੰਦਾ ਹੈ, ਪਾਉਣਾ ਚਾਹੁੰਦਾ ਹੈ, ਆਪਣੇ ਆਪ ਤੇ ਪਾਠ ਕਰਨਾ ਚਾਹੁੰਦਾ ਹੈ। ਦੁਨੀਆ ਹੀ ਲੱਗੀ ਹੈ, ਲੇਕਿਨ ਜਦੋਂ ਤੱਕ ਗੁਰੂ ਬਚਨ ਨਹੀਂ ਕਰਦਾ, ਉਦੋਂ ਤੱਕ ਪਾਠ ਨਹੀਂ ਕੀਤਾ ਜਾ ਸਕਦਾ, ਉਦੋਂ ਤੱਕ ਰੱਬ ਨੂੰ ਨਹੀਂ ਪਾਇਆ ਜਾ ਸਕਦਾ। ਕਿ ਉਹ ਲਿਖਤ ਦੇ ਦਿੱਤੀ ਪੰਚਮ ਪਾਤਸ਼ਾਹ, ਜਿਨ੍ਹਾਂ ਨੇ ਬਾਣੀ ਦਾ ਪ੍ਰਕਾਸ਼ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਸੰਸਾਰ ਨੂੰ, ਗੁਰ ਕੇ ਬਚਨ, ਕਹਿੰਦੇ ਪਹਿਲਾਂ ਗੁਰੂ ਤੋਂ ਬਚਨ ਕਰਾ ਲੈ, ਗੁਰੂ ਤੋਂ ਆਗਿਆ ਲੈ ਲੈ, ਗੁਰੂ ਤੋਂ ਵਰ ਪ੍ਰਾਪਤ ਕਰ ਲੈ। ਗੁਰ ਕੇ ਬਚਨ ਮੋਹਿ ਪਰਮ ਗਤਿ ਪਾਈ। ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਤਾਂ ਗੁਰੂ ਦੇ ਬਚਨ ਦੇ ਨਾਲ ਪਰਮਾਤਮਾ ਨੂੰ ਪਾਇਆ। ਗੁਰ ਕੇ ਬਚਨ ਮੋਹਿ ਪਰਮ ਗਤਿ ਪਾਈ, ਕਹਿੰਦੇ ਮੈਂ ਪਰਮਾਤਮਾ ਦੀ ਗਤੀ ਨੂੰ ਗੁਰੂ ਦੇ ਬਚਨਾਂ ਨਾਲ ਪਾਇਆ। ਗੁਰੂ ਨੇ ਮੈਨੂੰ ਬਚਨ ਕੀਤੇ, ਗੁਰੂ ਨੇ ਮੈਨੂੰ ਵਰ ਦਿੱਤਾ, ਗੁਰੂ ਨੇ ਮੈਨੂੰ ਹੁਕਮ ਕੀਤਾ। ਗੁਰ ਕੇ ਬਚਨ ਮੋਹਿ ਪਰਮ ਗਤਿ ਪਾਈ, ਗੁਰ ਪੂਰੇ ਮੇਰੀ ਪੈਜ ਰਖਾਈ। ਕਹਿੰਦੇ ਪੂਰੇ ਗੁਰੂ ਨੇ ਮੇਰੀ ਇੱਜ਼ਤ ਰਖਾਈ ਹੈ। ਇੱਜ਼ਤ ਕਦੋਂ ਰਹਿੰਦੀ ਹੈ? ਜਦੋਂ ਪਰਮਾਤਮਾ ਨਾਲ ਮੇਲ ਹੁੰਦਾ ਹੈ। ਅਸੀਂ ਇੱਜ਼ਤ ਹੋਰ ਰੱਖਣੀ ਚਾਹੁੰਦੇ ਹਾਂ, ਅਸੀਂ ਲੋਕਾਂ ਨੂੰ ਦਿਖਾਉਣੇ ਵਾਲੀ ਕਿ ਨੱਕ ਨਹੀਂ ਰਹਿੰਦਾ। ਅਸੀਂ ਨੱਕ ਰੱਖਣਾ ਚਾਹੁੰਦੇ ਹਾਂ, ਗੁਰੂ ਸਾਡੀ ਇੱਜ਼ਤ ਰੱਖਣੀ ਚਾਹੁੰਦੇ ਆ।
ਗੁਰ ਪੂਰੇ ਮੇਰੀ ਪੈਜ ਰਖਾਈ। ਗੁਰ ਕੇ ਬਚਨ ਧਿਆਇਓ ਮੋਹ ਨਉ। ਸ਼ੰਕਾ ਦੂਰ ਕਰ ਦਿੱਤੀ ਹੈ। ਕਹਿੰਦੇ ਗੁਰੂ ਦੇ ਬਚਨ ਦੇ ਨਾਲ ਮੈਂ ਨੌ ਨੂੰ ਧਿਆਉਂਦਾ, ਮੈਂ ਗੁਰੂ ਦੇ ਬਚਨ ਦੇ ਨਾਲ ਪਾਠ ਕਰਦਾ। ਗੁਰ ਕੇ ਬਚਨ ਧਿਆਇਓ, ਗੁਰੂ ਨੇ ਬਚਨ ਕੀਤੇ ਮੈਨੂੰ ਧਿਆਉਣ ਵਾਸਤੇ, ਗੁਰੂ ਨੇ ਮੈਨੂੰ ਬਚਨ ਕੀਤਾ ਪਾਠ ਕਰਨ ਵਾਸਤੇ। ਮੈਨੂੰ ਗੁਰੂ ਨੇ ਬਿਠਾ ਲਿਆ ਬਾਬੇ ਨਾਨਕ ਦੀ ਗੱਦੀ ਤੇ, ਮੈਨੂੰ ਸਾਧੂਆਂ ਨੇ ਬਿਠਾ ਲਿਆ। ਜੋ ਲਿਖਤ ਹੈ ਇਹ ਸੱਚ ਹੈ, ਹੋਰ ਸੰਸਾਰ ਗੱਲਾਂ ਬਣਾਉਂਦਾ। ਦੁਨੀਆ ਵਿੱਚ ਹੋਰ ਸਭ ਕੁਝ ਬਣ ਸਕਦਾ, ਇੱਕ ਗੁਰੂ ਗ੍ਰੰਥ ਸਾਹਿਬ ਨਹੀਂ ਬਣ ਸਕਦਾ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਲੈ ਕੇ ਆਂਦਾ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਤਾਂ ਧੁਰ ਤੋਂ ਆਈ ਹੈ, ਇਹ ਕਿਸੇ ਨੇ ਬਣਾਈ ਨਹੀਂ ਹੈ ਬਾਣੀ, ਬਾਣੀ ਧੁਰ ਤੋਂ ਆਈ ਹੈ। ਗੁਰੂ ਬਚਨ ਕਰਦੇ ਹਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਗੁਰ ਕੇ ਬਚਨ ਧਿਆਇਓ ਮੋਹ ਨੌ। ਕਹਿੰਦੇ ਗੁਰੂ ਦੇ ਬਚਨ ਦੇ ਨਾਲ ਮੈਂ ਨੌ ਨੂੰ ਧਿਆਉਂਦਾ। ਗੁਰ ਕੇ ਬਚਨ ਧਿਆਇਓ ਮੋਹ ਨੌ। ਇਸ ਮੰਜ਼ਿਲ ਤੇ ਕਰੋੜਾਂ ਵਿੱਚੋਂ ਕਿਸੇ ਨੇ ਨਿਕਲਣਾ ਹੈ। ਬਚਨ ਕਰਨੇ ਵਾਲਾ ਪੂਰਨ ਸਾਧੂ ਚਾਹੀਦਾ, ਸੰਤ ਚਾਹੀਦਾ, ਤਾਂ ਇਹ ਮੰਜ਼ਿਲ ਸਿਰੇ ਲੱਗਦੀ ਹੈ। ਦੁਨੀਆ ਹੀ ਸੰਸਥਾ ਦਿੰਦੀ ਹੈ, ਵਿਦਿਆਲੇ ਖੋਲ੍ਹ ਲੈ, ਗੁਰਮਤਿ ਵਿਦਿਆਲਿਆ। ਪਤਾ ਨਹੀਂ ਕਿ ਗੁਰਮਤਿ ਹੈ ਕੀ ਹੈ। ਇਹ ਤਾਂ ਸ਼ਬਦ ਦੀ ਮੱਤ ਹੈ। ਸ਼ਬਦ ਕੌਣ ਹੈ? ਰੱਬ ਦੀ ਮੱਤ। ਅਸੀਂ ਕੌਣ ਆ ਕਿਸੇ ਨੂੰ ਮੱਤ ਦੇਣੇ ਵਾਲੇ? ਗੁਰੂ ਹੈ ਮੱਤ ਦੇਣੇ ਵਾਲਾ, ਰੱਬ ਹੈ ਮੱਤ ਦੇਣੇ ਵਾਲਾ।
ਜਪਜੀ ਸਾਹਿਬ ਵਿੱਚ ਨਿਰਣਾ ਹੋ ਚੁੱਕੀ। ਤੇਥੇ ਘੜੀਏ ਸੁਰਤ ਮਤ ਮਨ ਬੁੱਧ, ਉੱਥੇ ਘੜੀ ਜਾਂਦੀ ਹੈ। ਇਹ ਬੁੱਧੀ ਸਾਡੀ ਕਿੱਥੇ ਬਣਦੀ ਹੈ? ਸੱਚਖੰਡ 'ਚ ਫੈਕਟਰੀ ਹੈ ਇਹਦੀ, ਉੱਥੇ ਬਣਦੀ ਹੈ। ਗੁਰ ਕੇ ਬਚਨ ਧਿਆਇਓ ਮੋਹ ਨਉ, ਗੁਰ ਪ੍ਰਸਾਦ ਮੋਹ ਮਿਲਿਆ ਥਉ। ਗੁਰ ਪ੍ਰਸਾਦ, ਸ਼ਬਦ ਦਾ ਪ੍ਰਸਾਦ ਮਿਲਿਆ, ਫਿਰ ਮੈਨੂੰ ਕਹਿੰਦੇ ਥਾਂ ਮਿਲ ਗਿਆ। ਕਿੱਥੇ ਥਾਂ ਮਿਲਿਆ? ਰੱਬ ਕੋਲ ਬੈਠਣ ਵਾਸਤੇ, ਸੱਚਖੰਡ 'ਚ ਬੈਠਣ ਵਾਸਤੇ। ਗੁਰ ਪ੍ਰਸਾਦ ਮਿਲਿਓ ਥਉ, ਥਾਂ ਮਿਲ ਗਿਆ ਸ਼ਬਦ ਦੇ ਪ੍ਰਸਾਦ। ਜਦੋਂ ਸ਼ਬਦ ਦਾ ਪ੍ਰਸਾਦ ਮਿਲਿਆ, ਫਿਰ ਸੱਚਖੰਡ 'ਚ ਜਗ੍ਹਾ ਮਿਲੀ ਹੈ। ਰੋਲ ਦਿੱਤਾ ਸਾਰਾ ਵਿੱਚ, ਰੋਲ ਝੋਲੇ ਵਿੱਚ ਰੋਲ ਦਿੱਤਾ। ਇੱਕ ਸ਼ਬਦ ਸਾਡੀ ਜ਼ਿੰਦਗੀ ਦਾ ਫੈਸਲਾ ਕਰ ਸਕਦਾ ਹੈ, ਇੱਕ ਸ਼ਬਦ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਲੇਕਿਨ ਗੁਰ ਪ੍ਰਸਾਦ ਦੇ ਨਾਲ। ਗੁਰ ਪ੍ਰਸਾਦ ਮੋਹ ਮਿਲਿਆ ਥਉ। ਜਦੋਂ ਸ਼ਬਦ ਦਾ ਪ੍ਰਸਾਦ ਮਿਲਿਆ, ਫਿਰ ਸੱਚਖੰਡ 'ਚ ਥਾਂ ਮਿਲ ਗਿਆ। ਰਹੋ ਗੁਰ ਕੇ ਬਚਨ ਸੁਣ, ਕਹਿੰਦੇ ਗੁਰ ਦੇ ਬਚਨ ਸੁਣ, ਰਸਨ ਬਖਾਨੀ। ਸੁਣ, ਫਿਰ ਕਹਿੰਦੇ ਰਸਨਾ ਦੇ ਨਾਲ ਬਖਿਆਨ ਕਰ। ਬਖਿਆਨ ਕਦੋਂ ਹੁੰਦਾ? ਸ਼ਬਦ ਦੇ ਨਾਲ, ਅਕਲ ਨਾਲ ਨਹੀਂ, ਚਲਾਕੀ ਨਾਲ ਨਹੀਂ, ਜ਼ੋਰ ਨਾਲ ਨਹੀਂ। ਗੁਰ ਕੇ ਬਚਨ ਸੁਨ ਰਸਨ ਬਖਾਨੀ। ਸ਼ਬਦ ਦੇ ਨਾਲ ਸੁਣਿਆ, ਰਸਨਾ ਦੇ ਨਾਲ ਬਖਿਆਨ ਕੀਤਾ। ਅਸੀਂ ਦੋ ਚੀਜ਼ਾਂ ਕਹਿ ਗਏ, ਇੱਕ ਬਖਿਆਨ ਕਰਨਾ ਤੇ ਸੁਣਨਾ। ਸੁਣਿਆ ਵੀ ਬਚਨ ਦੇ ਨਾਲ ਜਾਂਦਾ। ਜਦੋਂ ਤੱਕ ਗੁਰੂ ਬਚਨ ਨਹੀਂ ਕਰਦੇ, ਬਾਣੀ ਸੁਣੀ ਨਹੀਂ ਜਾਂਦੀ।
ਬੈਠਾ ਰਹੂਗਾ, ਬੈਠੇ ਹੀ ਦਿਖਦਾ, ਸੁਣਦਾ ਨਹੀਂ। ਸੁਣਦਾ ਕਦੋਂ ਹੈ? ਕਦੋਂ ਬਾਣੀ ਸੁਣਦਾ, ਕਦੋਂ ਸਮਝ ਪੈਂਦੀ ਹੈ? ਜਦੋਂ ਗੁਰੂ ਬਚਨ ਕਰਦੇ ਆ। ਵਿਖਿਆਨ ਕਰਨਾ ਤਾਂ ਬਹੁਤ ਦੂਰ ਦੀ ਮੰਜ਼ਿਲ ਹੈ, ਬਾਣੀ ਸਮਝ ਵੀ ਨਹੀਂ ਪੈਂਦੀ ਜਦੋਂ ਤੱਕ ਗੁਰੂ ਬਚਨ ਨਹੀਂ ਕਰਦੇ। ਗੁਰ ਕੇ ਬਚਨ ਸੁਣ ਰਸਨ ਬਖਾਨੀ, ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ। ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ। ਕਹਿੰਦੇ ਜਦੋਂ ਗੁਰੂ ਨੇ ਕਿਰਪਾ ਕੀਤੀ ਫਿਰ ਅੰਮ੍ਰਿਤ ਬਣ ਗਈ ਬਾਣੀ, ਫਿਰ ਮੇਰੀ ਬਣ ਗਈ। ਉਦੋਂ ਤੱਕ ਬਾਣੀ ਮੇਰੀ ਨਹੀਂ ਬਣਦੀ ਜਦੋਂ ਤੱਕ ਗੁਰੂ ਬਚਨ ਨਹੀਂ ਕਰਦੇ। ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ, ਬਾਣੀ ਮੇਰੀ ਬਣ ਗਈ, ਅੰਮ੍ਰਿਤ ਬਣ ਗਈ ਮੇਰੇ ਵਾਸਤੇ, ਮੇਰੇ ਵਾਸਤੇ ਅੰਮ੍ਰਿਤ ਬਣ ਗਈ ਬਾਣੀ ਜਦੋਂ ਗੁਰੂ ਨੇ ਬਚਨ ਕੀਤਾ। ਅਮਰ ਕਰਨੇ ਵਾਲੀ ਕਦੋਂ ਬਣੀ ਹੈ ਮੇਰੇ ਵਾਸਤੇ ਅੰਮ੍ਰਿਤ ਬਾਣੀ? ਜਦੋਂ ਗੁਰੂ ਨੇ ਬਚਨ ਕੀਤਾ ਹੈ। ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ, ਗੁਰ ਕੇ ਬਚਨ ਮਿਟਿਆ ਮੇਰਾ ਆਪ। ਕਹਿੰਦੇ ਮੇਰਾ ਆਪ ਮਿਟ ਗਿਆ, ਮੇਰੀ ਹਉਮੈ ਮਿਟ ਗਈ, ਮੇਰਾ ਆਪਣਾਪਣ ਮਿਟ ਗਿਆ ਜਦੋਂ ਗੁਰੂ ਨੇ ਬਚਨ ਕੀਤਾ। ਗੁਰ ਕੇ ਬਚਨ ਮਿਟਿਆ ਮੇਰਾ ਆਪ, ਗੁਰ ਕੀ ਦਇਆ। ਜਦੋਂ ਗੁਰ ਦੀ ਦਇਆ ਹੋਈ ਹੈ, ਸ਼ਬਦ ਦੀ ਦਇਆ ਹੋਈ ਹੈ, ਗੁਰ ਕੀ ਦਇਆ ਤੇ ਮੇਰਾ ਵੱਡ ਪ੍ਰਤਾਪ। ਕਹਿੰਦੇ ਮੇਰਾ ਬਹੁਤ ਵੱਡਾ ਪ੍ਰਤਾਪ ਹੋ ਗਿਆ ਹੈ। ਅਸੀਂ ਪ੍ਰਤਾਪ ਪਤਾ ਕਿਹਨੂੰ ਕਹਿੰਦੇ ਆ? ਤਪ ਹੋ ਜਾਣਾ, ਐਡਾ ਭਉ ਹੋ ਜਾਣਾ, ਐਡੀ ਤਾਕਤ ਮਿਲ ਜਾਣੀ। ਇੱਕ ਆਪਾਂ ਕਹਿੰਦੇ ਹਾਂ ਤੇਰਾ ਪ੍ਰਤਾਪ ਹੈ, ਰੱਬ ਦੀ ਤਾਕਤ ਮਿਲ ਜਾਣੀ।
ਕਿਹੋ ਜਿਹੀ ਤਾਕਤ? ਜਿਹੋ ਜਿਹੀ ਗੁਰੂ ਗੋਬਿੰਦ ਸਿੰਘ ਕੋਲ ਤਾਕਤ ਸੀ। ਕੋਈ ਸੰਸਾਰ ਦੀ ਤਾਕਤ, ਕੋਈ ਸੰਸਾਰ ਦਾ ਮਨੁੱਖ ਗੁਰੂ ਗੋਬਿੰਦ ਸਿੰਘ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਿਆ। ਐਡਾ ਤਪ ਸੀ ਗੁਰੂ ਗੋਬਿੰਦ ਸਿੰਘ ਦਾ, ਇੰਨਾ ਚਿਹਰੇ ਤੇ ਨੂਰ ਸੀ, ਇੰਨੀ ਅੱਖਾਂ ਦੇ ਵਿੱਚ ਤਾਕਤ ਸੀ, ਕੋਈ ਨਹੀਂ ਸੀ ਮਿਲਾ ਸਕਦਾ। ਕਿੱਥੋਂ ਪ੍ਰਾਪਤ ਹੁੰਦਾ? ਸ਼ਬਦ ਦੇ ਨਾਲ। ਗੁਰ ਕੀ ਦਇਆ ਤੇ ਮੇਰਾ ਵੱਡ ਪ੍ਰਤਾਪ, ਗੁਰ ਕੇ ਬਚਨ ਮਿਟਿਆ ਮੇਰਾ ਭਰਮ। ਕਹਿੰਦੇ ਗੁਰੂ ਨੇ ਬਚਨ ਕਰ ਦਿੱਤੇ, ਮੇਰਾ ਭਰਮ ਮਿਟ ਗਿਆ, ਵਹਿਮ ਖਤਮ ਹੋ ਗਿਆ। ਐਵੇਂ ਭੁਲੇਖੇ ਵਿੱਚ ਹੈ, ਦਿਖਾਵਾ ਮਰਾ ਦਿੰਦਾ ਹੈ। ਸਾਡੇ ਕੋਲ ਦਿਖਾਵਾ ਹੈ, ਸਾਡੇ ਕੋਲ ਸ਼ਬਦ ਨਹੀਂ ਹੈ। ਗੁਰ ਕੇ ਬਚਨ ਮਿਟਿਆ ਮੇਰਾ ਭਰਮ, ਪਛਾਣ ਵੀ ਦੱਸ ਦਿੱਤੀ ਕਿ ਜਦੋਂ ਬਚਨ ਹੋ ਗਏ, ਗੁਰੂ ਨੇ ਬਚਨ ਕਰ ਦਿੱਤੇ, ਫਿਰ ਵਹਿਮ ਖਤਮ ਹੋ ਗਿਆ, ਭਰਮ ਖਤਮ ਹੋ ਗਿਆ। ਕਿਸੇ ਹੋਰ ਚੀਜ਼ ਤੇ ਵਿਸ਼ਵਾਸ ਨਹੀਂ ਰਹਿੰਦਾ, ਵਿਸ਼ਵਾਸ ਇੱਕੋ ਇੱਕ ਆਪਣੇ ਗੁਰੂ ਤੇ ਰਹਿੰਦਾ ਹੈ, ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰਹਿੰਦਾ ਹੈ। ਹੋਰ ਕਿਰਿਆ ਕਰਮਾਂ ਤੇ, ਹੋਰ ਕਿਸੇ ਵੀ ਚੀਜ਼ ਤੇ ਵਿਸ਼ਵਾਸ ਨਹੀਂ ਰਹਿੰਦਾ। ਕਦੋਂ ਇਹ ਬਣਦਾ ਹੈ? ਜਦੋਂ ਗੁਰੂ ਬਚਨ ਕਰਦਾ ਹੈ। ਗੁਰ ਕੇ ਬਚਨ ਮਿਟਿਆ ਮੇਰਾ ਭਰਮ। ਜਦੋਂ ਤੱਕ ਭਰਮ ਨਹੀਂ ਮਿਟਦਾ, ਜਦੋਂ ਤੱਕ ਦੁਬਿਧਾ ਨਹੀਂ ਮਿਟਦੀ, ਹਾਲੇ ਤਾਂ ਇਹੀ ਨਹੀਂ ਫੈਸਲਾ ਹੋਇਆ ਕਿ ਮੇਰਾ ਕੰਮ ਗੁਰੂ ਗ੍ਰੰਥ ਸਾਹਿਬ ਨੇ ਕਰਨਾ ਜਾਂ ਮੇਰਾ ਕੰਮ ਚੌਲਾਂ ਨੇ ਕਰਨਾ ਜਾਂ ਮੇਰਾ ਕੰਮ ਦਹੀਂ ਨੇ ਕਰਨਾ। ਹਾਲੇ ਤਾਂ ਇੱਥੇ ਹੀ ਨਹੀਂ ਆਇਆ। ਦਿਖਾਵਾ ਸਾਰੀ ਦੁਨੀਆ ਦੇ ਵਿੱਚ ਹੈ। ਬੜੇ ਰਿਸ਼ਤੇਦਾਰ ਗੱਲਾਂ ਕਰਦੇ ਆ ਵੀ ਸਾਡਾ ਤਾਂ ਧੀ ਜਵਾਈ ਅੰਮ੍ਰਿਤਧਾਰੀ ਹੈ, ਸਾਡੀ ਤਾਂ ਨੂੰਹ ਵੀ ਅੰਮ੍ਰਿਤਧਾਰੀ ਹੈ, ਸਾਡਾ ਤਾਂ ਪੁੱਤ ਵੀ ਅੰਮ੍ਰਿਤਧਾਰੀ ਹੈ। ਲੇਕਿਨ ਵਹਿਮ ਤਾਂ ਮਿਟਿਆ ਨਹੀਂ ਹਲੇ ਤੱਕ।
ਪਦਵੀ ਦੇਖੋ ਕਿੱਡੀ ਵੱਡੀ ਹੈ ਅੰਮ੍ਰਿਤਧਾਰੀ ਦੀ। ਸਾਰੇ ਸੰਸਾਰ 'ਚ ਇਸ ਤੋਂ ਵੱਡੀ ਕੋਈ ਪਦਵੀ ਨਹੀਂ ਹੈ। ਅੰਮ੍ਰਿਤਧਾਰੀ ਦਾ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ ਕਿ ਹੋਰ ਦਾ ਕਿਸੇ ਦਾ? ਕਹਿੰਦੇ ਆ ਨਾ ਉੱਥੇ ਜਦੋਂ ਅੰਮ੍ਰਿਤ ਛਕਾਉਂਦੇ ਆ, ਤੁਹਾਨੂੰ ਵੀ ਕਿਹਾ ਸੀ ਕਿ ਅੱਜ ਤੋਂ ਬਾਅਦ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਮਾਤਾ ਤੁਹਾਡੀ ਸਾਹਿਬ ਕੌਰ ਹੈ। ਕਿਹਾ ਸੀ ਕਿ ਭੁੱਲ ਗਏ? ਆ ਕੇ ਰਲ ਗਏ ਚੌਣੇ ਦੇ ਵਿੱਚ। ਜਦੋਂ ਡੰਗਰ ਚੌਣੇ 'ਚ ਰਲ ਜਾਂਦਾ, ਚੌਣੇ ਵਰਗਾ ਹੀ ਬਣ ਜਾਂਦਾ। ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੋਵੇ ਤੇ ਲੋਕਾਂ ਦੇ ਘਰ ਜਾ ਜਾ ਕੇ ਮੰਗਦਾ ਫਿਰਦਾ ਹੋਵੇ। ਕਿਸੇ ਅਮੀਰ ਘਰ ਦਾ ਪੁੱਤਰ ਗਰੀਬ ਦੇ ਘਰ ਮੰਗਣ ਜਾਵੇ, ਕਿੱਡੀ ਸ਼ਰਮ ਵਾਲੀ ਗੱਲ ਹੈ। ਪੁੱਤਰ ਗੁਰੂ ਗੋਬਿੰਦ ਸਿੰਘ ਦਾ ਬਣਿਆ ਅੰਮ੍ਰਿਤਧਾਰੀ, ਕੰਮ ਇਹ ਖੱਬਲ ਤੋਂ ਲੈਣ ਨੂੰ ਫਿਰਦਾ, ਇਹ ਚੌਲਾਂ ਤੋਂ ਲੈਣ ਨੂੰ ਫਿਰਦਾ, ਇਹ ਦਹੀਂ ਤੋਂ ਕੰਮ ਲੈਣ ਨੂੰ ਫਿਰਦਾ। ਭਰਮ ਮਿਟ ਜਾਂਦਾ। ਗੁਰ ਕੇ ਬਚਨ ਮਿਟਿਆ ਮੇਰਾ ਭਰਮ, ਗੁਰ ਕੇ ਬਚਨ ਪੇਖਿਓ ਸਭ ਬਰਮ। ਰੱਬ ਦੇ ਦਰਸ਼ਨ ਕਰਾ ਦਿੱਤੇ। ਗੁਰ ਕੇ ਬਚਨ ਪੇਖਿਓ, ਪੇਖਿਓ ਨੂੰ ਦੇਖਣ ਨੂੰ, ਸਭ ਬਰਮ, ਹਰ ਵਕਤ ਹਰ ਜਗ੍ਹਾ ਰੱਬੇ ਦਿਖਦਾ ਫਿਰ। ਗੁਰ ਕੇ ਬਚਨ ਪੇਖਿਓ ਸਭ ਬਰਮ, ਗੁਰ ਕੇ ਬਚਨ ਕੀਨੋ ਰਾਜ ਜੋਗ। ਗੁਰ ਦੇ ਬਚਨ ਕਰਕੇ ਰਾਜ ਜੋਗਾ ਬਣਾ ਦਿੱਤਾ। ਗੁਰ ਕੇ ਸੰਗ ਤਰਿਆ ਸਭ ਲੋਕ। ਸਾਰੇ ਲੋਕ ਤਰ ਜਾਂਦੇ ਆ ਸ਼ਬਦ ਦੇ ਨਾਲ। ਇੱਕ ਵਾਸਤੇ ਥੋੜਾ ਬਾਣੀ ਆਈ ਹੈ, ਬਾਣੀ ਸਾਰੀ ਸ੍ਰਿਸ਼ਟੀ ਵਾਸਤੇ ਆਈ ਹੈ। ਗੁਰ ਕੇ ਸੰਗ ਤਰਿਆ ਸਭ ਲੋਕ, ਗੁਰ ਕੇ ਬਚਨ ਮੇਰੇ ਕਾਰਜ ਸਿੱਧ। ਕਾਰਜ ਸਿੱਧ ਹੋ ਗਏ, ਗੁਰੂ ਨੇ ਬਚਨ ਕਰਤੇ, ਕਾਰਜ ਸਿੱਧ ਹੋ ਗਏ। ਬਚਨਾਂ ਦਾ ਖੇਲ ਹੈ। ਜਿਹੜਾ ਬਚਨਾਂ ਨੂੰ ਮੰਨ ਲੈਂਦਾ ਉਹਦੇ ਕਾਰਜ ਸਿੱਧ ਹੋ ਜਾਂਦੇ ਆ। ਜਿਹੜਾ ਗੁਰੂ ਦੇ ਹੁਕਮ ਨੂੰ ਮੰਨ ਲੈਂਦਾ ਕਾਰਜ ਸਿੱਧ ਹੋ ਜਾਂਦੇ ਆ। ਗੁਰ ਕੇ ਬਚਨ ਮੇਰੇ ਕਾਰਜ ਸਿੱਧ।
ਗੁਰ ਕੇ ਬਚਨ ਪਾਇਆ ਨੌ ਨਿੱਧ, ਕਹਿੰਦੇ ਗੁਰ ਦੇ ਬਚਨਾਂ ਨੌ ਨਿੱਧ ਪਾ ਲਈ, ਸਾਰੀਆਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤ ਹੋ ਗਈ। ਗੁਰੂ ਦੇ ਬਚਨਾਂ ਨਾਲ ਹੋਈ ਹੈ, ਸ਼ਬਦ ਦੇ ਨਾਲ ਹੋਈ ਹੈ। ਗੁਰ ਕੇ ਬਚਨ ਪਾਇਆ ਨੌ ਨਿੱਧ, ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਗੁਰੂ ਤੇ ਆਸ ਕੀਤੀ ਹੈ, ਹੋਰ ਤੇ ਨਹੀਂ। ਜਿਸ ਜਨ ਕੀ ਏਕ ਉੱਪਰ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਤੇ ਆਸ ਕੀਤੀ ਹੈ, ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਉਹਨਾਂ ਉਹਨਾਂ ਦੀ ਜਮਾਂ ਦੀ ਫਾਂਸੀ ਕੱਟੀ ਗਈ ਜਿਨ੍ਹਾਂ ਨੇ ਆਸ ਕੀਤੀ ਹੈ, ਜਿਨ੍ਹਾਂ ਨੇ ਗੁਰੂ ਤੇ ਵਿਸ਼ਵਾਸ ਕੀਤਾ, ਗੁਰੂ ਤੇ ਯਕੀਨ ਕੀਤਾ, ਉਹਨਾਂ ਦੀ ਫਾਂਸੀ ਕੱਟੀ ਗਈ ਹੈ। ਸਾਡਾ ਵਿਸ਼ਵਾਸ ਤਾਂ ਗੁਰੂ ਤੇ ਹੈ ਹੀ ਨਹੀਂ, ਸਾਡਾ ਯਕੀਨ ਨਹੀਂ ਹੈ ਗੁਰੂ ਤੇ। ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ। ਅਸੀਂ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਗੁਰ ਕੇ ਬਚਨ ਜਾਗਿਆ ਮੇਰਾ ਕਰਮ। ਕਰਮ ਸੁੱਤਾ ਪਿਆ, ਜਾਗ ਗਿਆ ਜਦੋਂ ਗੁਰੂ ਨੇ ਬਚਨ ਕਰ ਦਿੱਤਾ। ਬਚਨਾਂ ਦੀ ਉਹ ਤਾਕਤ ਹੈ, ਸ਼ਬਦ ਦੀ ਤਾਕਤ ਹੈ। ਗੁਰ ਕੇ ਬਚਨ ਜਾਗਿਆ ਮੇਰਾ ਕਰਮ। ਜਾਗ ਗਿਆ ਜਦੋਂ ਗੁਰੂ ਨੇ ਬਚਨ ਕਰ ਦਿੱਤੇ। ਮਾਤਾ ਪਹੁੰਚੀ ਹੈ ਭਗਤ ਰਵਿਦਾਸ ਕੋਲ, ਮਰਿਆ ਪਿਆ, ਪਤੀ ਮਰ ਚੁੱਕਿਆ ਹੈ, ਉਧਰ ਬਚਨ ਕਰ ਦਿੱਤੇ, ਪੈਰਾਂ ਨੂੰ ਹੱਥ ਲਾਇਆ, ਭਗਤ ਰਵਿਦਾਸ ਦੇ ਪੈਰਾਂ ਨੂੰ ਹੱਥ ਲਾਇਆ, ਦੇਤਾ ਵਰ। ਕਹਿੰਦੇ ਬੁੱਢ ਸੁਹਾਗਣ ਹੋ। ਲੋਕ ਹੈਰਾਨ ਹੁੰਦੇ ਆ, ਕਹਿੰਦੇ ਇਹਦਾ ਪਤੀ ਮਰਿਆ ਪਿਆ, ਇਹ ਕਹਿੰਦਾ ਬੁੱਢ ਸੁਹਾਗਣ ਹੋ।
ਰੱਬ ਫਿਰ ਲਾਜ ਰੱਖਦਾ ਆਪਣੇ ਭਗਤਾਂ ਦੀ। ਸੱਚ ਹੋਇਆ, ਕਹਿੰਦੇ ਦੇਖ ਲਓ ਜਾ ਕੇ, ਪਤੀ ਜਿਉਂਦਾ ਬੈਠਾ। ਇਹ ਬਚਨਾਂ ਦੀ ਤਾਕਤ ਹੈ, ਇਹ ਗੁਰੂ ਦੇ ਬਚਨ ਹਨ, ਇੱਕ ਨਹੀਂ ਅਨੇਕਾਂ ਹੀ। ਪੰਜ ਪਿਆਰੇ ਸੀਸ ਧੜ ਤੋਂ ਅੱਡ ਹੈ। ਬਚਨ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਨੇ, ਅਮਰ ਕਰ ਦਿੱਤੇ। ਉਹ ਅੰਮ੍ਰਿਤਧਾਰੀ ਸਿੱਖਾ, ਤੇਰਾ ਵਿਸ਼ਵਾਸ ਨਹੀਂ ਬਣਿਆ, ਤੇਰਾ ਯਕੀਨ ਨਹੀਂ ਬਣਿਆ, ਕੀ ਦਿਖਾਉਂਦਾ ਫਿਰਦਾ ਲੋਕਾਂ ਨੂੰ, ਕੀ ਦਿਖਾਉਣਾ ਚਾਹੁੰਦਾ ਲੋਕਾਂ ਨੂੰ ਤੂੰ? ਜੇ ਤੇਰਾ ਵਿਸ਼ਵਾਸ ਨਹੀਂ ਬਣੇਗਾ ਫਿਰ ਮਨਮੁਖਾਂ ਦਾ ਬਣੇਗਾ, ਫਿਰ ਬਾਕੀ ਲੋਕ ਕਿੱਧਰ ਨੂੰ ਜਾਣਗੇ? ਗੁਰ ਕੇ ਬਚਨ ਜਾਗਿਆ ਮੇਰਾ ਕਰਮ, ਨਾਨਕ ਗੁਰ ਭੇਟਿਆ ਪਾਰ ਬ੍ਰਹਮ। ਨਾਨਕ ਗੁਰ ਭੇਟਿਆ ਪਾਰ ਬ੍ਰਹਮ। ਕਹਿੰਦੇ ਗੁਰੂ ਨੇ ਮੈਨੂੰ ਰੱਬ ਨੂੰ ਮਿਲਾ ਦਿੱਤਾ, ਪਾਰ ਬ੍ਰਹਮ ਨੂੰ ਮਿਲਾ ਦਿੱਤਾ। ਸ਼ਬਦ ਮਿਲਾਉਂਦਾ ਰੱਬ ਨੂੰ, ਲੇਕਿਨ ਅਸੀਂ ਸ਼ਬਦ ਤੋਂ ਅਣਜਾਣ ਹੈ। ਅਸੀਂ ਹੋਰ ਹਾਲੇ ਭੁੱਲੇ ਭਟਕੇ ਫਿਰਦੇ ਹਾਂ, ਸਾਡਾ ਯਕੀਨ ਹਾਲੇ ਹੋਰ ਹੈ, ਸ਼ਬਦ ਤੇ ਵਿਸ਼ਵਾਸ ਨਹੀਂ ਹੈ। ਕੋਈ ਸਾਧੂ ਸੰਤ ਸ਼ਬਦ ਦਿੰਦਾ, ਕਿਹੜਾ ਕੋਈ ਯਕੀਨ ਹੈ? ਜਦੋਂ ਤੱਕ ਪਤਾਸਿਆਂ ਦੀ ਮੁੱਠੀ ਭਰ ਕੇ ਨਹੀਂ ਦਿੰਦਾ, ਲੌਂਗ ਨਹੀਂ ਦਿੰਦਾ, ਇਲਾਇਚੀਆਂ ਨਹੀਂ ਦਿੰਦਾ, ਪਾਣੀ ਦੀ ਬੋਤਲ ਨਹੀਂ ਦਿੰਦਾ, ਕਹਿੰਦੇ ਬਣਿਆ ਹੀ ਨਹੀਂ ਕੰਮ ਹਲੇ। ਉਹ ਗੁਰੂ ਦੇ ਸਿੱਖੋ, ਬਾਬਾ ਨਾਨਕ ਸੱਚਖੰਡ ਤੋਂ ਪੰਡਾਂ ਭਰ ਭਰ ਕੇ ਲੈ ਕੇ ਆਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਰਿਆ ਪਿਆ ਸਾਰਾ ਕੁਝ। ਆਓ ਆਪਾਂ ਰਲ ਮਿਲ ਕੇ ਬਾਬੇ ਨਾਨਕ ਦੀ ਇਸ ਪੰਡੜੀ ਨੂੰ, ਇਸ ਗੱਠ ਨੂੰ ਖੋਲ੍ਹ ਕੇ ਦੇਖੀਏ ਕਿ ਕੀ ਭਰਿਆ ਇਹਦੇ 'ਚ। ਇਹਦੇ ਵਿੱਚ ਅੰਮ੍ਰਿਤ ਭਰਿਆ ਹੋਇਆ ਹੈ, ਇਹਦੇ ਵਿੱਚ ਬਾਣੀ ਭਰੀ ਹੋਈ ਹੈ, ਇਹਦੇ ਵਿੱਚ ਰੱਬ ਦੀਆਂ ਬਖਸ਼ਾਂ ਭਰੀਆਂ ਹੋਈਆਂ, ਇਹਦੇ ਵਿੱਚ ਸੁੱਖਾਂ ਦੀਆਂ ਪੰਡਾਂ ਭਰੀਆਂ ਹੋਈਆਂ, ਇਹਦੇ ਵਿੱਚ ਧੀਆਂ ਪੁੱਤਾਂ ਦੀਆਂ ਪੰਡਾਂ ਭਰੀਆਂ ਹੋਈਆਂ। ਕੀ ਲੈਣਾ ਚਾਹੁੰਦਾ ਤੂੰ? ਕੀ ਚਾਹੁੰਦਾ ਹੈ? ਜੋ ਤੂੰ ਚਾਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਵਿੱਚੋਂ ਤੈਨੂੰ ਪ੍ਰਾਪਤ ਹੋ ਸਕਦਾ ਹੈ, ਲੇਕਿਨ ਤੇਰੇ ਮਨ ਦਾ ਵਹਿਮ ਖਤਮ ਹੋ ਜਾਣਾ ਚਾਹੀਦਾ ਹੈ ਕਿ ਮੇਰੇ ਗੁਰੂ ਤੋਂ ਵੱਡਾ ਸੰਸਾਰ ਵਿੱਚ ਕੋਈ ਨਹੀਂ ਹੈ, ਮੇਰੇ ਗੁਰੂ ਤੋਂ ਵੱਡਾ ਇਸ ਦੁਨੀਆ ਵਿੱਚ ਨਹੀਂ ਹੈ, ਮੇਰੇ ਬਾਬੇ ਨਾਨਕ ਤੋਂ ਵੱਡਾ ਸੰਸਾਰ ਦੇ ਵਿੱਚ ਕੋਈ ਨਹੀਂ ਹੈ, ਮੇਰੀ ਬਾਣੀ ਤੋਂ ਵੱਡਾ ਕੋਈ ਨਹੀਂ।
ਸੋ ਸਤਸੰਗੀ ਆਓ, ਆਪਾਂ ਵੀ ਬਾਬੇ ਨਾਨਕ ਦੇ ਦਰ ਤੇ ਆਈਏ, ਸਾਡੀਆਂ ਵੀ ਝੋਲੀਆਂ ਭਰ ਕੇ ਭੇਜਦਾ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।